ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਬਦਵਾ। ਨਵਾਂ ਪੰਜਾਬ 'ਚ ਅੱਜ ਇੱਕ ਅਹਿਮ ਗੱਲ ਤੁਹਾਡੇ ਨਾਲ ਕਰਨੀ ਹੈ ਕਿ ਗੱਲ ਇਹ ਕਿ ਆਖਿਰਕਾਰ ਜੋ ਹਾਲਾਤ ਅਗਸਤ ਮਹੀਨੇ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਬਣੇ ਸੀ, ਉਹਨਾਂ ਹਾਲਾਤਾਂ ਤੋਂ ਬਾਅਦ ਮੁਆਵਜ਼ੇ ਨੂੰ ਲੈ ਕੇ, ਰਕਮ ਨੂੰ ਲੈ ਕੇ, ਪੈਸੇ ਨੂੰ ਲੈ ਕੇ ਜੋ ਸਿਆਸਤ ਹੋਈ ਹੈ, ਉਹ ਹੁਣ ਦਿੱਲੀ ਤੱਕ ਪਹੁੰਚ ਗਈ ਹੈ। ਲੋਕਾਂ ਨੂੰ ਮੁਆਵਜ਼ਾ ਮਿਲਿਆ ਹੋਵੇ ਨਾ ਮਿਲਿਆ ਹੋਵੇ, ਜਿਹਦੀ ਫਸਲ ਖਰਾਬ ਹੋ ਗਈ, ਜਿਹਦੇ ਘਰ ਢਹਿ ਗਏ, ਜਿਹਦੇ ਪਸ਼ੂ ਮਰ ਗਏ, ਜਿਹਦੇ ਪਸ਼ੂ ਰੁੜ ਗਏ, ਜਿਹਦਾ ਜਾਨੀ ਤੌਰ ਤੇ ਨੁਕਸਾਨ ਹੋਇਆ, ਆਖਿਰਕਾਰ ਉਹਨਾਂ ਨੂੰ ਮਦਦ ਕਿੰਨੀ ਮਿਲੀ ਹੈ? ਪਰ ਸਵਾਲ ਵੱਡਾ ਹੈ ਕਿ ਇਹਨਾਂ ਦੇ ਮਸਲੇ ਤੇ ਸਿਆਸਤ ਕਿੰਨੀ ਹੋਈ ਹੈ। ਅੱਜ ਮੈਂ ਗੱਲ ਇਹਦੀ ਕਰੂੰਗਾ, ਕਿਉਂਕਿ ਲਗਾਤਾਰ ਪੈਸੇ ਨੂੰ ਲੈ ਕੇ, ਫੰਡ ਨੂੰ ਲੈ ਕੇ ਇੱਕ ਸਵਾਲ ਵੱਡਾ ਹੈ ਕਿ ਪੰਜਾਬ ਸਰਕਾਰ ਵੱਲੋਂ ਮੰਗ ਕੀਤੀ ਗਈ ਸੀ ਕਿ ਸਾਨੂੰ ਪੈਕੇਜ ਦਿੱਤਾ ਜਾਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਆਉਂਦੇ ਔਰ ਉਹ ਕਹਿੰਦੇ ਨੇ ਕਿ 1600 ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਜਾਏਗਾ। ਹਾਲਾਂਕਿ ਪੰਜਾਬ ਸਰਕਾਰ 20,000 ਕਰੋੜ ਮੰਗ ਰਹੀ ਸੀ, ਪਰ 1600 ਕਰੋੜ ਵੀ ਕਿੰਨਾ ਹੁਣ ਤੱਕ ਪੰਜਾਬ ਨੂੰ ਮਿਲਿਆ, ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਪਿੱਛੇ ਸ਼ਿਵਰਾਜ ਚੌਹਾਨ ਆਏ, ਉਹਨਾਂ ਨੇ ਕਿਹਾ ਜੀ ਇੰਨਾ ਪੈਸਾ ਅਸੀਂ 480 ਕਰੋੜ ਆਲਰੇਡੀ ਦੇ ਚੁੱਕੇ ਹਾਂ, ਜਦਕਿ ਉਸ ਤੋਂ ਅਗਲੇ ਦਿਨ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਜ਼ੀਰੋ, 1 ਰੁਪਇਆ ਵੀ ਪੰਜਾਬ ਨੂੰ ਨਹੀਂ ਮਿਲਿਆ। ਇਸ ਸਾਰੇ ਮਸਲੇ ਦੇ ਵਿੱਚ ਪਿਸਦਾ ਕੌਣ ਪਿਆ? ਪਿਸਦਾ ਪਿਆ ਪੰਜਾਬ ਦਾ ਆਮ ਨਾਗਰਿਕ, ਆਮ ਆਦਮੀ, ਜਿਹੜਾ ਇਹਨਾਂ ਹੜ੍ਹਾਂ ਦਾ ਸ਼ਿਕਾਰ ਹੋਇਆ ਸੀ। ਪਰ ਅੱਜ ਇਹ ਗੱਲ ਕਿਉਂ ਕਰ ਰਹੇ ਹਾਂ, ਜਾਂ ਕਹਿ ਲਈਏ ਕਿ ਇੱਕ ਵੱਡਾ ਝੂਠ ਜਿਹੜਾ ਫੜਿਆ ਗਿਆ ਹੈ ਜਾਂ ਇੱਕ ਵੱਡਾ ਕੋਈ ਘੋਟਾਲਾ ਪੰਜਾਬ 'ਚ ਹੋਇਆ। ਮੈਂ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਇੱਕ ਮਸਲਾ ਬੇਹੱਦ ਸੰਵੇਦਨਸ਼ੀਲ ਔਰ ਬਹੁਤ ਗੰਭੀਰ ਮਸਲਾ। ਦਰਅਸਲ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ। ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਗੁਰਦਾਸਪੁਰ ਤੋਂ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਇੱਕ ਸਵਾਲ ਕੀਤਾ। ਸਵਾਲ ਕੀਤਾ ਕਿ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਜਾਨੀ, ਮਾਲੀ, ਲੋਕਾਂ ਦੀਆਂ ਫਸਲਾਂ ਦਾ, ਪਸ਼ੂਆਂ ਦਾ, ਹੋਰ ਵੀ ਬਹੁਤ ਕੁਝ, ਇਹਦੀ ਭਰਪਾਈ ਨਹੀਂ ਹੋਈ। ਕੀ ਮਦਦ ਆਖਿਰਕਾਰ ਹੁਣ ਤੱਕ ਪੰਜਾਬ ਨੂੰ ਕੀਤੀ ਗਈ ਹੈ, ਜਦੋਂ ਉਹਦੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਏ। ਔਰ ਜਦੋਂ ਪਾਰਲੀਮੈਂਟ 'ਚ ਕੋਈ ਗੱਲ ਕੀਤੀ ਜਾਂਦੀ ਹੈ ਔਰ ਉਹਦਾ ਕੋਈ ਜਵਾਬ ਜਦੋਂ ਆਉਂਦਾ ਤਾਂ ਲਿਖਤੀ ਤੌਰ ਤੇ, ਕਾਗਜ਼ੀ ਤੌਰ ਤੇ, ਸਬੂਤ ਦੇ ਤੌਰ ਤੇ ਮੰਨਿਆ ਜਾਂਦਾ, ਯਾਨੀ ਕਿ ਉਹ ਕਾਗਜ਼ੀ ਪੱਤਰੀ ਹੁੰਦਾ, ਕੋਈ ਹਵਾ 'ਚ ਗੱਲ ਨਹੀਂ ਹੁੰਦੀ। ਸੋ ਉਹਦੇ ਜਵਾਬ 'ਚ ਜੋ ਕਿਹਾ ਗਿਆ ਜਾਂ ਕਹਿ ਦੋ ਕਿ ਜੋ ਜਵਾਬ ਉਸ ਸਵਾਲ ਦਾ ਦਿੱਤਾ ਗਿਆ, ਉਹ ਹੈਰਾਨ ਕਰ ਦੇਣ ਵਾਲਾ ਹੈ। ਪਹਿਲੀ ਗੱਲ ਤੇ ਇਹ ਕਿ ਉਹ ਜਿਹੜੀ ਗੱਲ ਕਹੀ ਗਈ ਕਿ ਜੀ ਇਹ ਕੋਈ ਮੈਨ ਮੇਡ ਹੜ੍ਹਾਂ ਨਹੀਂ ਸੀਗੀਆਂ, ਕਿਸੇ ਬੰਦੇ ਦੇ ਕਰਕੇ ਨਹੀਂ ਸੀ, ਐਤਕੀ ਮੀਂਹ ਬਹੁਤ ਜ਼ਿਆਦਾ ਪੈ ਗਿਆ ਜਿਸ ਕਰਕੇ ਹਾਲਾਤ ਬਣੇ। ਕੇਂਦਰ ਸਰਕਾਰ ਵੱਲੋਂ ਇੱਕ ਤੇ ਇਹ ਜਵਾਬ ਦਿੱਤਾ ਗਿਆ। ਜਦੋਂ ਇਹ ਜਵਾਬ ਦਿੱਤਾ ਗਿਆ, ਉਸ ਤੋਂ ਠੀਕ ਬਾਅਦ ਪੰਜਾਬ ਦੇ ਜਿਹੜੇ ਇੱਕ ਮੰਤਰੀ ਨੇ ਉਹ ਇਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ ਕੱਲ੍ਹ। ਉਹ ਕਹਿੰਦੇ ਨਜ਼ਰ ਆਏ ਕਿ ਦੇਖੋ, ਅਸੀਂ ਤੇ ਪਹਿਲਾਂ ਤੋਂ ਹੀ ਕਹਿ ਰਹੇ ਸੀ ਕਿ ਇਹ ਹੜ੍ਹਾਂ ਨੂੰ ਲੈ ਕੇ ਸਾਡੇ ਤੇ ਵੀ ਕਈ ਕਿੰਤੂ ਪਰੰਤੂ ਕੀਤੇ ਗਏ ਕਿ ਜੀ ਫਲਾਣਾ ਬੈਰੀਅਰ ਟੁੱਟ ਗਿਆ, ਫਲਾਣੇ ਫਲੱਡ ਗੇਟ ਟੁੱਟ ਗਏ ਔਰ ਕੋਈ ਤਿਆਰੀ ਨਹੀਂ ਸੀ ਔਰ ਜਾਣ ਬੁੱਝ ਕੇ ਲਿਆਏ ਗਏ ਹੜ੍ਹ ਨੇ। ਅਸੀਂ ਤੇ ਪਹਿਲਾਂ ਹੀ ਇਹ ਗੱਲ ਕਹਿ ਰਹੇ ਸੀ, ਉਹ ਕੇਂਦਰ ਸਰਕਾਰ ਵੀ ਮੰਨ ਗਈ ਔਰ ਕੇਂਦਰ ਸਰਕਾਰ ਨੇ ਵੀ ਇਹਦਾ ਜਵਾਬ ਦੇ ਦਿੱਤਾ। ਯਾਨੀ ਕਿ ਜੋ ਗੱਲ ਆਪਾਂ ਨੂੰ ਚੰਗੀ ਲੱਗੀ, ਮੰਤਰੀ ਸਾਹਿਬ ਨੂੰ ਜਾਂ ਕਹਿ ਲਓ ਪੰਜਾਬ ਸਰਕਾਰ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਜੋ ਗੱਲ ਚੰਗੀ ਲੱਗੀ, ਉਹ ਤੇ ਲੋਕਾਂ ਤੱਕ ਕਹਿਤੀ ਕਿ ਦੇਖੋ ਜੀ, ਅਸੀਂ ਵੀ ਤਾਂ ਇਹੀ ਗੱਲ ਕਹਿ ਰਹੇ ਸੀ।
ਅਸੀਂ ਵੀ ਤਾਂ ਇਹ ਕਹਿੰਦੇ ਸੀ ਕਿ ਜੀ ਬਾਰਿਸ਼ ਹੀ ਬਹੁਤ ਜ਼ਿਆਦਾ ਹੋ ਗਈ ਹੈ। ਪਰ ਜਿਹੜੀ ਦੂਜੀ ਗੱਲ ਕੇਂਦਰ ਸਰਕਾਰ ਨੇ ਪਾਰਲੀਮੈਂਟ 'ਚ ਕਹੀ, ਉਹਦਾ ਜਵਾਬ ਹੁਣ ਤੱਕ ਵੀ ਪੰਜਾਬ ਸਰਕਾਰ ਨੇ ਨਹੀਂ ਦਿੱਤਾ। ਮੁੱਖ ਮੰਤਰੀ ਸਾਹਿਬ ਤੇ ਜਾਪਾਨ ਗਏ ਨੇ ਨਿਵੇਸ਼ ਲੈਣ ਦੇ ਲਈ, ਇੱਕ ਮੰਤਰੀ ਵੀ ਨਾਲ ਨੇ, ਹੋਰ ਵੀ ਅਮਲਾ ਸ਼ਮਲਾ ਥੋੜ੍ਹਾ ਜਿਹਾ ਨਾਲ ਗਿਆ ਹੋਇਆ। ਜਿਵੇਂ ਜਰਮਨੀ ਤੋਂ ਇਨਵੈਸਟਮੈਂਟ ਸਾਡੇ ਪੰਜਾਬ 'ਚ ਆਈ ਸੀ, ਕੁਛ ਉਸੇ ਤਰ੍ਹਾਂ ਦੀ ਇਨਵੈਸਟਮੈਂਟ ਜਾਪਾਨ ਤੋਂ ਵੀ ਉਮੀਦ ਹੈ ਕਿ ਆਏਗੀ, ਬਟ ਇਨਵੈਸਟਮੈਂਟ ਹੀ ਆਏ, ਬਾਕੀ ਕੁਛ ਨਾ ਆਏ, ਇੱਕ ਉਮੀਦ ਕੀਤੀ ਜਾ ਸਕਦੀ ਹੈ ਜੋ ਉੱਥੋਂ ਆਇਆ ਸੀ। ਖੈਰ, ਮਸਲੇ ਤੇ ਆਉਣਾ। ਹੁਣ ਤੱਕ ਇਸ ਪੂਰੇ ਮਸਲੇ ਤੇ ਪੰਜਾਬ ਸਰਕਾਰ ਕੁਛ ਨਹੀਂ ਬੋਲੀ। ਹੁਣ ਮੈਂ ਗੱਲ ਕਰੂੰਗਾ ਜਿਹੜਾ ਗੱਲ ਉੱਥੇ ਕਹੀ ਗਈ। ਜਦੋਂ ਇਹ ਕਹੇਗਾ ਕਿ ਪੈਸਾ ਕਿੰਨਾ ਕੁ ਗਿਆ, ਤਾਂ ਉਹਦਾ ਜਵਾਬ ਕੇਂਦਰ ਸਰਕਾਰ ਨੇ ਦਿੱਤਾ ਕਿ ਭਾਈ ਅਸੀਂ ਅਪ੍ਰੈਲ ਦਾ ਉਹਨਾਂ ਨੇ ਡੇਟਾ ਦਿੱਤਾ ਕਿ ਅਪ੍ਰੈਲ 'ਚ ਅਸੀਂ ਪੰਜਾਬ ਸਰਕਾਰ ਨਾਲ ਗੱਲ ਕੀਤੀ, ਉਦੋਂ ਪੰਜਾਬ ਸਰਕਾਰ ਨੇ ਸਾਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ 11,400 ਕੁਛ ਕਰੋੜ ਰੁਪਈਆ ਜਿਹੜਾ ਉਹ ਪਿਆ। 11,000 ਕਿੰਨਾ ਮੈਂ ਉਹ ਵੀ ਦੱਸ ਦਿੰਦਾ, ਜੋ ਉਹਨਾਂ ਨੇ ਕਿਹਾ ਕਿ 11,947 ਕਰੋੜ ਰੁਪਈਆ ਸਾਡੇ ਕੋਲ ਪਿਆ। ਫਿਰ ਕਹਿੰਦੇ ਅਸੀਂ ਅਗਲੀ ਕਿਸ਼ਤ ਜਿਹੜੀ SDF ਦੀ ਹੁੰਦੀ ਹੈ, ਜਿਹੜੀ ਸਟੇਟ ਡਿਜ਼ਾਸਟਰ ਫੰਡ 'ਚ ਜਾਂਦਾ ਪੈਸਾ, ਉਹ ਦਿੱਤਾ। ਹੁਣ ਇਸ ਮਸਲੇ ਤੇ ਹੁਣ ਤੱਕ ਵੀ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਗੋਲਮੋਲ ਜਵਾਬ ਦਿੰਦੇ ਰਹੇ। ਲੋਕਾਂ ਨੂੰ ਇਹ ਲੱਗਦਾ ਰਿਹਾ ਕਿ ਸ਼ਾਇਦ ਇੱਕ ਦੂਜੇ ਤੇ ਸਿਆਸਤ ਕਰ ਰਹੇ, ਸਿਆਸਤਦਾਨਾਂ ਦਾ ਕੰਮ ਹੀ ਹੈ। ਪਰ ਕੀ ਇਹ 12,000 ਕਰੋੜ ਦਾ ਕੋਈ ਵੱਡਾ ਘੁਟਾਲਾ ਪੰਜਾਬ 'ਚ ਹੋਇਆ? ਇਹ ਥੋੜ੍ਹਾ ਜਿਹਾ ਇਸ ਨੂੰ ਸਮਝੋ, SDF ਦਾ ਪੈਸਾ ਤੁਸੀਂ ਹੋਰ ਜਗ੍ਹਾ ਨਹੀਂ ਵਰਤ ਸਕਦੇ, ਉਹ ਪੈਸਾ ਤੁਹਾਡੇ ਕੋਲ ਪਿਆ। ਇਹ ਠੀਕ ਉਸੇ ਤਰ੍ਹਾਂ ਦਾ ਹੈ ਸਟੇਟ ਡਿਜ਼ਾਸਟਰ ਰਿਲੀਫ ਫੰਡ, ਯਾਨੀ ਕਿ ਜਦੋਂ ਵੀ ਕੋਈ ਆਪਦਾ ਆਏਗੀ ਉਹਦੇ ਲਈ ਇਹ ਪੈਸਾ ਤੁਹਾਡੇ ਕੋਲ ਰਾਖਵਾਂ ਰੱਖਿਆ ਹੋਇਆ, ਉਹ ਸਟੇਟ ਗਵਰਨਮੈਂਟ ਨੂੰ Central government ਹਰ ਸਾਲ ਦਿੰਦੀ ਹੈ, ਸੋ that ਕਿ ਜਦੋਂ ਛੋਟਾ ਮੋਟਾ ਹੜ੍ਹ ਜਾਂ ਇਸ ਤਰ੍ਹਾਂ ਦੀ ਕੋਈ ਹਾਲਾਤ ਬਣੇ ਤੇ ਆਪਣੇ ਵੱਲੋਂ ਸਰਕਾਰ ਉਹਦੇ ਤੋਂ ਲੋਕਾਂ ਨੂੰ ਮਦਦ ਕਰ ਸਕੇ। ਉਹਦਾ ਪੈਸਾ ਹਰ ਸਾਲ ਆਉਂਦਾ, ਸਾਲ 'ਚ ਦੋ ਵਾਰੀ ਆਉਂਦਾ। ਤੇ ਉਹ 12,000 ਕਰੋੜ ਹੈ ਕਿੱਥੇ? ਇੱਕ ਸਵਾਲ ਸਭ ਤੋਂ ਵੱਡਾ ਹੈ, ਇਹਦੇ ਤੇ ਕੋਈ ਮੰਤਰੀ ਹੁਣ ਤੱਕ ਨਹੀਂ ਬੋਲਿਆ। ਇਹ ਠੀਕ ਉਸੇ ਤਰ੍ਹਾਂ ਦਾ ਹੁੰਦਾ ਹੈ ਕਿ ਜਦੋਂ ਅਸੀਂ ਨੌਕਰੀ ਕਰਦੇ ਹਾਂ ਜਾਂ ਹਰ ਮਹੀਨੇ ਆਪਣੇ ਖਰਚੇ ਕੱਢ ਕੇ ਤਨਖਾਹਾਂ 'ਚੋਂ ਜਾਂ ਸਾਡੀ ਆਮਦਨ 'ਚ ਵਪਾਰ 'ਚ ਹੈ, ਅਸੀਂ ਇੱਕ ਫੰਡ ਸਾਈਡ 'ਚ ਰੱਖੀਏ ਕਿ ਬਈ ਜੇ ਘਰ 'ਚ ਕਿਸੇ ਨੂੰ ਬਿਮਾਰੀ ਹੋ ਜੇ, ਜੇ ਕੋਈ ਹੋਰ ਪਰੇਸ਼ਾਨੀ ਆ ਜੇ, ਤੇ ਜੇ ਹਰ ਮਹੀਨੇ ਅਸੀਂ 10,000 5,000 ਰੁਪਏ ਸਾਈਡ 'ਚ ਰੱਖਣੇ ਆ ਤੇ ਸਾਲ ਦਾ 60,000 ਜਾਂ 1,20,000 ਸਾਡੇ ਕੋਲ ਪਿਆ, ਜਦੋਂ ਲੋੜ ਹੋਏਗੀ ਉਦੋਂ ਖਰਚ ਲਾਂਗੇ। ਪਰ ਉਹ ਉਦੋਂ ਖਰਚਿਆ ਜਾਂਦਾ ਜਦੋਂ ਲੋੜ ਹੁੰਦੀ, ਉਹਦੇ ਵੀ ਪੈਰਾਮੀਟਰਸ ਨੇ ਕਿ ਕਿਹੜੀ ਕਿਹੜੀ ਚੀਜ਼ ਤੇ ਖਰਚ ਹੋਣਾ। ਹੁਣ ਸਵਾਲ ਹੈ ਕਿ ਕੀ ਪੰਜਾਬ ਸਰਕਾਰ ਨੂੰ ਇਹ ਲੱਗਿਆ ਕਿ ਸ਼ਾਇਦ ਇਹਦੀ ਵਰਤੋਂ ਅਸੀਂ ਨਹੀਂ ਕਰ ਪਾ ਰਹੇ, ਕਿਸੇ ਹੋਰ ਜਗ੍ਹਾ ਕਰ ਲਈਏ? ਔਰ ਜਦੋਂ ਇਸ ਤਰ੍ਹਾਂ ਦਾ ਪੈਸਾ ਵਰਤਿਆ ਜਾਂਦਾ ਤਾਂ ਤੁਹਾਨੂੰ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣਾ ਪੈਂਦਾ, ਜੋ ਗਿਆ ਨਹੀਂ, ਕੀ ਵਜ੍ਹਾ ਹੈ, ਕਿੱਥੇ ਉਹ ਪੈਸਾ ਹੈ, ਇੱਕ ਵੱਡਾ ਸਵਾਲ ਬਣਿਆ ਹੋਇਆ। ਸੋ ਜਿੱਥੇ ਇੱਕ ਪਾਸੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ, ਉਸਨੇ ਪੰਜਾਬ ਸਰਕਾਰ ਦੇ ਉੱਤੇ ਇੱਕ ਵਾਰ ਫਿਰ ਤੋਂ ਕਈ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ।
ਹਾਲਾਂਕਿ ਕੇਂਦਰ ਸਰਕਾਰ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਸੈਂਟਰ ਸਕੀਮ ਜਿਹੜੀਆਂ ਨੇ ਉਹਦੇ ਤਹਿਤ ਪੈਸਾ ਦੇ ਰਹੇ ਹਾਂ, ਪਰ ਉਹ ਵੀ ਕੋਈ ਪੈਕੇਜ ਨਹੀਂ ਹੈ ਕੇਂਦਰ ਸਰਕਾਰ ਦਾ, ਇਹ ਵੀ ਕੇਂਦਰ ਸਰਕਾਰ ਦਾ ਇੱਕ ਵੱਡਾ ਝੂਠ ਹੈ। ਉਹ ਪੈਸਾ ਤੇ ਆਲਰੇਡੀ ਸਕੀਮਾਂ ਦੇ ਥਰੂ ਪੰਜਾਬ 'ਚ ਆਣਾ ਹੀ ਸੀ, ਉਹ ਤੁਹਾਨੂੰ ਦੇਣਾ ਹੀ ਸੀਗਾ, ਕਿਉਂਕਿ ਪੰਜਾਬੀ ਵੀ ਟੈਕਸ ਭਰਦੇ ਹੈ, ਪੰਜਾਬੀ ਵੀ ਦੇਸ਼ ਦੇ ਖਜ਼ਾਨੇ 'ਚ ਆਪਣਾ ਪੈਸਾ ਟੈਕਸਾਂ ਰਾਹੀਂ ਪਾਉਂਦੇ ਹੋ, ਕੋਈ ਤੁਸੀਂ ਅਹਿਸਾਨ ਨਹੀਂ ਕਰ ਰਹੇ। ਪਰ ਸਵਾਲ ਵੱਡਾ ਪੰਜਾਬ ਦੀ ਸਰਕਾਰ ਤੇ ਹੈ ਕਿ ਜਿਹੜਾ 12,000 ਕਰੋੜ ਰੁਪਇਆ ਜਿਹੜਾ ਪਾਰਲੀਮੈਂਟ 'ਚ ਵੀ ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆਈ, ਉਹ ਹੈ ਕਿੱਥੇ? ਕਿ ਉਸ ਪੈਸੇ ਨੂੰ ਗਿਰਵੀ ਰੱਖ ਕੇ ਕੋਈ ਲੋਨ ਲੈ ਲਿਆ, ਕਿ ਉਸ ਪੈਸੇ ਨੂੰ ਕਿਸੇ ਹੋਰ ਜਗ੍ਹਾ ਵਰਤ ਲਿਆ, ਕਿ ਉਹ ਪੈਸੇ ਨੂੰ ਖੁਰਦ-ਬੁਰਦ ਕਰਤਾ, ਕਿ ਉਹ ਪੈਸਾ ਜਹਾਜ਼ਾਂ ਤੇ ਉਡਾਤਾ, ਕਿ ਉਹ ਪੈਸਾ ਪ੍ਰਚਾਰ ਤੇ ਉਡਾਤਾ। ਇਹ ਥੋੜਾ ਜਿਹਾ ਨਾ ਹੁਣ ਜਾਣਕਾਰੀ ਪੰਜਾਬ ਸਰਕਾਰ ਨੂੰ ਇਹਦੇ ਤੇ ਸਪਸ਼ਟ ਕਰਨੀ ਪਏਗੀ। ਸਰਕਾਰ ਇਹ ਕਹਿੰਦੀ ਹੈ ਕੋਈ ਪੈਸਾ ਨਹੀਂ ਹੈ, ਇੱਕ ਮੰਤਰੀ ਕਹਿੰਦੇ ਸੀ ਹਾਂ ਸਾਡੇ ਕੋਲ ਪਿਆ ਹੈ, ਜਦੋਂ ਹੜ੍ਹ ਆਏ ਉਦੋਂ ਦੀ ਗੱਲ ਹੈ। ਪਰ ਹੁਣ ਇੱਕ ਵੱਡਾ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਵਿਧਾਨ ਸਭਾ ਚੋਣ ਨੇੜੇ ਆ ਰਹੀ ਹੈ, ਸ਼ਾਇਦ ਇਹ ਪਿਟਾਰਾ ਖੁੱਲੂਗਾ ਔਰ ਸੈਂਟਰ ਵੀ ਸ਼ਾਇਦ ਇਸੇ ਕੋਸ਼ਿਸ਼ 'ਚ ਹੈ ਕਿ ਚੋਣਾਂ ਨੇੜੇ ਆਉਂਦੇ ਇਸ ਨੂੰ ਇੱਕ ਵੱਡੇ ਘਪਲੇ ਦੇ ਤੌਰ ਤੇ ਪ੍ਰੋਜੈਕਟ ਕਰਕੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਇਆ ਜਾਏ। ਪਰ ਕੁੱਲ ਮਿਲਾ ਕੇ ਸਾਰੀ ਸਿਆਸਤ ਦੇ ਵਿਚਕਾਰ ਆਮ ਆਦਮੀ ਪਿਸ ਰਿਹਾ। ਉਹ ਬੰਦਾ ਜਿਹੜਾ ਕਿ ਦੁਆਬੇ ਦਾ, ਮਾਝੇ ਦਾ, ਮਾਲਵੇ ਦੇ ਕੁਛ ਏਰੀਏ ਦਾ, ਜਿਹੜਾ ਕਿ ਹੜ੍ਹਾਂ ਕਰਕੇ ਪ੍ਰਭਾਵਿਤ ਹੋਇਆ, ਜਿਹੜਾ ਇਹਨਾਂ ਹੜ੍ਹਾਂ ਕਰਕੇ ਜਿਹਦਾ ਨੁਕਸਾਨ ਹੋਇਆ, ਹੜ੍ਹਾਂ ਕਰਕੇ ਜਿਹਦੇ ਲਈ ਅੱਜ ਵੀ ਕਈਆਂ ਦੀਆਂ ਜ਼ਮੀਨਾਂ ਪੱਧਰੀਆਂ ਨਹੀਂ ਹੋਈਆਂ, ਰੇਤਾ ਨਹੀਂ ਚੱਕੀ ਗਈ, ਕਈ ਥਾਵਾਂ ਤੇ ਹੁਣ ਤੱਕ ਫਸਲ ਅਗਲੀ ਨਹੀਂ ਤਿਆਰ ਹੋ ਰਹੀ, ਕਈ ਥਾਵਾਂ ਤੇ ਪਸ਼ੂ ਮਰ ਗਏ, ਲੋਕਾਂ ਦੇ ਰੁਜ਼ਗਾਰ ਖਤਮ ਹੋ ਗਏ, ਕਈ ਥਾਵਾਂ ਤੇ ਲੋਕਾਂ ਦੇ ਘਰ ਢਹਿ ਗਏ, ਅਜੇ ਤੱਕ ਛੱਤਾਂ ਨਹੀਂ ਪਈਆਂ। ਪਰ ਸਿਆਸਤ ਜਿਹੜੀ ਉਹ ਪੂਰੇ ਜ਼ੋਰਾਂ ਤੇ ਹੈ, ਯਾਨੀ ਕਿ ਇਸ ਦਸੰਬਰ ਦੇ ਮਹੀਨੇ 'ਚ ਵੀ ਇਸ ਪੂਰੇ ਮਸਲੇ ਦੀ ਸਿਆਸਤ ਨੇ ਖੂਬ ਗਰਮੀ ਕੀਤੀ ਹੋਈ ਹੈ। ਸੋ ਇੱਕ ਵੱਡਾ ਮਸਲਾ ਹੈ, ਇਹਦੇ ਤੇ ਵਿਚਾਰ ਹੋਣਾ ਚਾਹੀਦਾ, ਜਾਂ ਕਹਿ ਲਓ ਕਿ ਪੰਜਾਬ ਸਰਕਾਰ ਨੂੰ ਹੁਣ ਇਸ ਪੂਰੇ ਮਸਲੇ ਤੇ ਜਵਾਬ ਦੇਣਾ ਚਾਹੀਦਾ ਕਿ ਭਾਈ 12,000 ਕਰੋੜ ਕਿੱਥੇ ਹੈ, ਕੌਣ ਖਾ ਗਿਆ, ਜੇ ਨਹੀਂ ਖਾਧਾ ਤੇ ਕਿੱਥੇ ਪਿਆ, ਲੋਕਾਂ ਤੇ ਕਿੰਨਾ ਲੱਗ ਰਿਹਾ, ਤੁਸੀਂ ਲੋਕਾਂ ਦੀ ਕਿੰਨੀ ਮਦਦ ਕਰ ਰਹੇ ਹੋ, ਸੈਂਟਰ ਤੋਂ ਕਿਉਂ ਮੰਗ ਰਹੇ ਹੋ ਜੇ ਪੈਸਾ ਤੁਹਾਡੇ ਕੋਲ ਪਿਆ? ਕਿਉਂਕਿ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਖਜ਼ਾਨਾ ਤੇ ਮੇਰਾ ਕਦੇ ਖਾਲੀ ਹੁੰਦਾ ਹੀ ਨਹੀਂ। ਤੇ ਫਿਰ ਸਵਾਲ ਵੱਡਾ ਹੈ ਕਿ 12,000 ਕਰੋੜ ਕਿਹੜੇ ਖਜ਼ਾਨੇ 'ਚ ਪਿਆ, ਜਾਂ ਕਹਿ ਲਓ ਕਿ 12,000 ਕਰੋੜ ਕਿਸੇ ਮਹਿਮਾਨ ਦੀ ਮਹਿਮਾਨ ਨਵਾਜ਼ੀ ਤੇ ਨਹੀਂ ਲੱਗ ਗਿਆ ਜਾਂ ਕੋਈ ਲੋਨ ਤੇ ਨਹੀਂ ਲੈ ਲਿਆ। ਇਹਦੀ ਜਾਣਕਾਰੀ ਪੰਜਾਬੀਆਂ ਨੂੰ ਹੁਣ ਮੈਨੂੰ ਲੱਗਦਾ ਕਿ ਜ਼ਰੂਰ ਮਿਲਣੀ ਚਾਹੀਦੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।